ਬਠਿੰਡਾ ਜ਼ਿਲ੍ਹੇ ਦੇ ਪਿੰਡ ਸਿਧਾਣਾ ਦੇ ਇੱਕ ਨੌਜਵਾਨ ਨੂੰ ਥਾਣਾ ਕੈਂਟ ਪੁਲਿਸ ਵੱਲੋਂ ਇੱਕ ਮਾਮਲੇ 'ਚ ਬੀਤੇ ਦਿਨੀ ਦੇਰ ਸ਼ਾਮ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਵੱਲੋਂ ਨੌਜਵਾਨ ਦੀ ਖਰਾਬ ਹਾਲਤ ਕਾਰਨ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਮੌਤ ਹੋ ਗਈ। ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਥਾਣਾ ਕੈਂਟ ਪੁਲਿਸ ਤੇ ਦੋਸ਼ ਲਾਏ ਨੇ ਕਿ ਪੁਲਿਸ ਦੀ ਕੁੱਟਮਾਰ ਨਾਲ ਉਸ ਦੀ ਮੌਤ ਹੋਈ ਹੈ, ਜਦੋਂ ਕਿ ਪੁਲਿਸ ਦੋਸ਼ਾਂ ਨੂੰ ਨਕਾਰ ਰਹੀ ਹੈ। ਦੱਸ ਦਈਏ ਕਿ ਸਾਲ ਦੋ ਹਜ਼ਾਰ ਉੱਨੀ 'ਚ ਦਰਜ ਹੋਏ ਇੱਕ ਮੁਕੱਦਮੇ ਦੇ ਸਬੰਧ ਵਿੱਚ ਮਨਮੋਹਨ ਸਿੰਘ, ਜਿਸ ਦੀ ਉਮਰ ਤੇਈ ਸਾਲ ਸੀ, ਪੁੱਤਰ ਮੀਤਾ ਸਿੰਘ ਵਾਸੀ ਸਿਧਾਣਾ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੁਲਿਸ ਵੱਲੋਂ ਮਨਮੋਹਨ ਸਿੰਘ ਨੂੰ ਬਿਮਾਰੀ ਦੇ ਕਾਰਨ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਪਰ ਪਰਿਵਾਰਕ ਮੈਂਬਰਾਂ ਨੇ ਥਾਣਾ ਕੈਂਟ ਪੁਲਿਸ ਤੇ ਦੋਸ਼ ਲਾਏ ਹੈ ਕਿ ਉਹ ਬਿਮਾਰ ਨਹੀਂ ਸੀ, ਪਰ ਪੁਲਿਸ ਦੀ ਕੁੱਟਮਾਰ ਦਾ ਸ਼ਿਕਾਰ ਹੋਣ ਕਾਰਨ ਉਸ ਦੀ ਮੌਤ ਹੋ ਗਈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਨਮਨਦੀਪ ਆ ਜੀ।
ਕਿਹੜਾ ਪਿੰਡ ਹੈ?
ਸਿਧਾਣਾ ਜੀ।
ਕੀ ਹੋਇਆ ਕੀ ਹੈ?
ਇਹ ਮਨਮੋਹਨ ਸਿੰਘ ਨੂੰ ਮਾਰਿਆ ਜੀ ਇਹਨਾਂ ਨੇ ਕੁੱਟ-ਕੁੱਟ ਕੇ ਜੀ।
ਇਹਨਾਂ ਨੇ?
ਪੁਲਿਸ ਵਾਲਿਆਂ ਨੇ ਜੀ।
ਕਿਉਂ, ਕੀ ਕਾਰਨ ਕੀ ਸੀ?
ਫੜ ਕੇ ਲੈ ਕੇ ਆਏ ਸੀ ਜੀ ਕੱਲ ਤੇ ਇਹਨਾਂ ਨੇ ਕੁੱਟ-ਕੁੱਟ ਕੇ ਮਾਰਤਾ।
ਕਿਹੜਾ ਥਾਣਾ ਕਿਹੜਾ ਸੀਗਾ?
ਇਹ ਜੀ ਪੰਜ ਚਾਰ ਸਾਲਾਂ ਦਾ ਕੇਸ ਸੀਗਾ ਜੀ। ਗੱਲ ਕੁਛ ਚੀਜ਼ ਵੀ ਨਹੀਂ, ਜੇ ਇਹਨੂੰ ਬਣਾ ਲਗੇ ਤਾਂ ਵੱਡੀ ਬਣ ਜੂ, ਜੇ ਜਵਾਕ ਨੂੰ ਬਚਾਉਣਾ ਹੋਵੇ ਬਚਾ ਵੀ ਸਕਦੇ ਆਪਾਂ, ਠੀਕ ਹੈ ਨਾ। ਇਹਨਾਂ ਨੇ ਕੱਲ ਤੜਕੇ ਅੱਠ ਵਜੇ ਜਾ ਕੇ ਚਾਹ ਪੀ ਜਾਂਦਾ ਸੀਗਾ ਤੇ ਇਹਨੇ ਕੀ ਕਰਿਆ, ਜਾ ਕੇ ਮੁਲਾਜ਼ਮ ਨੇ ਗਲਾ ਗਲਾ ਮਾਰ ਲਿਆ ਚਾਹ ਵੀ।
ਕਿਹੜੇ ਪਿੰਡ? ਕਿਹੜੇ ਪਿੰਡ?
ਸਿਧਾਣੇ ਤੋਂ, ਸਿਧਾਣੇ ਤੋਂ ਚੁੱਲ੍ਹੇ ਤੇ ਬੈਠਾ ਸੀ, ਮੇਰੀ ਕੁੜੀ ਬੈਠੀ, ਭੈਣ ਭਰਾ ਬੈਠੇ ਸੀ, ਹਾਂ ਗੱਲਾਂ ਬਾਤਾਂ ਕਰੀ ਜਾਂਦੇ ਆਰਾਮਦਾਰੀ ਨਾਲ।
ਅੱਛਾ।
ਉਦੋਂ ਬਾਅਦ ਅਸੀਂ ਮਗਰ ਆ ਗਏ, ਮੈਂ ਕਿਹਾ ਜੀ ਸਾਨੂੰ ਦੱਸਤਾ ਦੋ ਵੀ ਕਿੱਥੇ ਲੈ ਜਾਂਦੇ, ਕਿਹੜੀ ਚੌਂਕੀ ਲੈ ਜਾਂਦੇ ਆ। ਇਹ ਦੋ ਮਿੰਟ ਵੀ ਨਹੀਂ ਰੁਕੇ ਜੀ ਇਹ।
ਕਿਹੜੇ ਥਾਣੇ 'ਚ ਲੈ ਕੇ ਆਏ ਸੀ?
ਇਹ ਆ ਅਮ, ਕੈਂਟ ਥਾਣਾ ਜੀ।
ਕੈਂਟ।
ਕੈਂਟ ਥਾਣਾ, ਹਾਂ।
ਅੱਛਾ।
ਇੱਥੇ ਲੈ ਕੇ ਆਏ ਜੀ। ਉਦੋਂ ਬਾਅਦ ਕੱਲ੍ਹ ਅਸੀਂ ਜੀ ਇਹਨੂੰ ਪੰਜ ਵਜੇ ਚਾਹ ਪਿਆ ਕੇ ਗਏ ਆ, ਪੂਰਾ ਤੰਦਰੁਸਤ ਵਧੀਆ ਸੀਗਾ, ਸਾਡੀਆਂ ਗੱਲਾਂ ਵੀ ਕਰੀਆਂ, ਸਾਡੇ ਮੂਹਰੇ ਐ ਤੋਰ ਕੇ ਲਿਆਂਦਾ ਇਹਨਾਂ ਨੇ। ਮੈਂ ਕਿਹਾ ਇਹ ਕੁੱਟਿਆ ਤੁਸੀਂ? ਕਹਿੰਦਾ ਨਾ, ਅਸੀਂ ਤਾਂ ਹੱਥ ਨਹੀਂ ਲਾਇਆ। ਤੇ ਜਦੋਂ ਜਵਾਕ ਤੋਂ ਤੁਰਿਆ ਨਹੀਂ ਜਾਂਦਾ ਸੀ। ਤੇ ਜਦੋਂ ਹੁਣ ਜਦੋਂ ਬੁੜੀਆਂ ਦੇ- ਦੇਖਿਆ ਆਹ ਗਲਾਂ ਕੋਲਾਂ ਤੇ ਸੱਟਾਂ ਇਹਦੇ, ਆਹ ਗਲ ਕੋਲ ਕੁੱਟੇ ਹੋਏ ਇਹਦੇ।
ਹੁਣ ਕੀ ਹੋਇਆ?
ਮੰਗ ਅਸੀਂ ਕੀ ਮੰਗਣੀ ਵੀ ਸਾਨੂੰ ਤਾਂ ਸਾਨੂੰ ਤਾਂ ਇਨਸਾਫ ਵੀ ਮਿਲਣੀ ਚਾਹੀਦੀ ਹੈ ਜੀ।
ਉਧਰ ਇਸ ਮਾਮਲੇ ਤੇ ਡੀਐਸਪੀ ਸਿਟੀ ਟੂ ਗੁਰਪ੍ਰੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਥਾਣਾ ਕੈਂਟ ਨੇ ਮਨਮੋਹਨ ਸਿੰਘ ਪੁੱਤਰ ਮੀਤਾ ਸਿੰਘ ਵਾਸੀ ਸਿਧਾਣਾ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੀ ਤਬੀਅਤ ਖਰਾਬ ਹੋਣ ਕਰਕੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ, ਜਿੱਥੇ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ। ਉਹਨਾਂ ਦੱਸਿਆ ਕਿ ਇਸ ਮੌਤ ਦੀ ਜੁਡੀਸ਼ੀਅਲ ਜਾਂਚ ਹੋਵੇਗੀ। ਸੱਚ ਕਹੂੰ ਲਈ ਬਠਿੰਡਾ ਤੋਂ ਸੁਖਜੀਤ ਮਾਨ।
ਦੇਖੋ, ਇਸ ਤਰ੍ਹਾਂ ਵੀ ਮੁਕੱਦਮਾ ਨੰਬਰ ਇੱਕ ਸੌ ਤੀਹ ਹੈ, ਮਿਤੀ ਇੱਕ ਗਿਆਰਾਂ ਦੋ ਹਜ਼ਾਰ ਉੱਨੀ, ਅੰਡਰ ਸੈਕਸ਼ਨ ਤਿੰਨ ਸੌ ਉਨਾਸੀ B I P C P S Cantt ਦਾ ਮੁਕੱਦਮਾ ਹੈ। ਇਹਦੇ ਵਿੱਚ ਜਿਹੜਾ ਅਕਿਊਜ਼ਡ ਹੈ ਉਹ ਮਨਮੋਹਨ ਸਿੰਘ ਪੁੱਤਰ ਮੀਤਾ ਅਹ ਪੁੱਤਰ ਮੀਤਾ ਸਿੰਘ ਵਾਸੀ ਪਿੰਡ ਸਿਧਾਣਾ। ਤਾਂ ਇਹ ਕੱਲ੍ਹ ਇਹਨੂੰ ਜਿਹੜਾ ਹੈਗਾ ਅਹ, ਮੁਕੱਦਮਾ ਉਕਤ ਵਿੱਚ ਅਰੈਸਟ ਕੀਤਾ ਸੀ ਪੁਲਿਸ ਵੱਲੋਂ, ਥਾਣੇ ਕੈਂਟ ਦੀ ਪੁਲਿਸ ਵੱਲੋਂ। ਤੇ ਤੇ ਸ਼- ਸ਼ਾਮ ਨੂੰ ਇਹਦੀ ਤਬੀਅਤ ਅ, ਯਾਨੀ ਕਿ ਢਿੱਲੀ ਹੋ ਗਈ, ਜੋ ਇਹਨੂੰ ਸਿਵਲ ਹਸਪੀਟਲ ਲੈ ਕੇ ਆਏ ਸੀ, ਜੋ ਡਿਊਰਿੰਗ ਇਲਾਜ ਇਹਦੀ ਜਿਹੜੀ ਹੈਗੀ ਹੈ ਡੈਥ ਹੋ ਗਈ ਹੈ, ਜੋ ਆਲਰੇਡੀ ਆਪਣੇ ਦਾ ਪੋਸਟਮਾਰਟਮ ਵਗੈਰਾ ਹੋ ਰਿਹਾ ਤੇ ਅ, ਜਿਹੜੀ ਜੁਡੀਸ਼ੀਅਲ ਇਨਕੁਆਇਰੀ ਹੋ ਰਹੀ।
ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ Sach Kahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।